ਵਿਜੀਲੈਂਸ ਬਿਊਰੋ ਵੱਲੋਂ ਅਹ, ਕੀ ਕੀਤਾ ਜਾ ਰਿਹਾ?
ਇਹ ਵਿਜੀਲੈਂਸ ਬਿਊਰੋ ਬਰਨਾਲਾ ਵੱਲੋਂ ਜੀ ਅੱਜ ਡੋਪ ਟੈਸਟ ਜਿਹੜੀ ਬ੍ਰਾਂਚ ਹੈ ਸਿਵਲ ਹਸਪੀਟਲ ਬਰਨਾਲਾ ਦੀ, ਉਹਦੀ ਅਚਨਚੇਤ ਚੈਕਿੰਗ ਕੀਤੀ ਗਈ ਹੈ ਜੀ। ਜਿੰਨੇ ਵੀ ਇੱਥੇ ਕੋਈ ਐਪਲੀਕੈਂਟ ਡੋਪ ਟੈਸਟ ਕਰਵਾਉਣ ਆਉਂਦੇ ਆ ਜੀ, ਉਹਨਾਂ ਨੂੰ ਅਸੀਂ ਦੁਬਾਰਾ ਰਿਪੀਟ ਕਰਵਾ ਕੇ ਦੁਬਾਰਾ ਚੈੱਕ ਕਰਵਾ ਰਹੇ ਹਾਂ ਆਪਣੀ ਹਾਜ਼ਰੀ ਦੇ ਵਿੱਚ, ਔਰ ਹਾਜ਼ਰੀ ਦੇ ਵਿੱਚ ਉਹਨਾਂ ਅਸੀਂ ਸੈਂਪਲ ਲੈ ਰਹੇ ਹਾਂ। ਫਿਲਹਾਲ ਇਹਦੇ ਵਿੱਚੋਂ ਜਿਹੜੇ ਦੋ ਵਿਅਕਤੀ ਨੂੰ ਸਾਡੇ ਲਈ ਡਾਊਟਫੁਲ ਨੇ, ਉਹ ਅੰਡਰ ਇਨਵੈਸਟੀਗੇਸ਼ਨ ਨੇ। ਇਹਦਾ ਅਸੀਂ ਅੱਗੇ ਪੜਤਾਲ ਕਰ ਰਹੇ ਹਾਂ ਜੀ। ਜੋ ਵੀ ਇਹਦਾ ਪੜਤਾਲ ਤੋਂ ਦੌਰਾਨ ਜੇ ਕੋਈ ਇਹਨਾਂ ਦੇ ਉਲਟ ਰਿਜ਼ਲਟ ਪਾਇਆ ਜਾਂਦਾ ਤਾਂ ਬਣਦੀ ਕਾਰਵਾਈ ਕਰਾਂਗੇ ਅਸੀਂ।
ਸਰ, ਜਿਵੇਂ ਉਹ 'ਚ ਵੀ ਛਾਪੇਮਾਰੀ ਕੀਤੀ ਹੈ, ਕੋਈ ਸ਼ਿਕਾਇਤ ਮਿਲੀ ਸੀ ਇਸ ਤੇ?
ਨਹੀਂ ਨਹੀਂ ਜੀ, ਇਹ ਸਾਨੂੰ ਮਤਲਬ ਖੁਫੀਆ ਸੋਰਸ ਦੇ ਰਾਹੀਂ ਇਤਲਾਹਾਂ ਸੀ, ਜਿਸ ਤੋਂ ਬਾਅਦ ਅਸੀਂ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆ ਕੇ ਇਜਾਜ਼ਤ ਲੈ ਕੇ ਇਹਨਾਂ ਦੀ ਚੈਕਿੰਗ ਕਰੀ ਹੈ ਜੀ।
ਸਰ, ਹੁਣ ਤੱਕ ਦੀ ਜਾਂਚ ਦੇ ਵਿੱਚ ਕੋਈ ਗਲਤ ਪਾਈ ਗਈ ਚੀਜ਼?
ਹੁਣ ਤੱਕ ਦੀ ਸਾਡੇ ਲਈ ਦੋ ਵਿਅਕਤੀ ਡਾਊਟਫੁਲ ਨੇ ਜੀ। ਇੱਕ ਬੰਦੇ ਦਾ ਨੰਬਰ, ਮੋਬਾਈਲ ਨੰਬਰ ਗਲਤ ਲਿਖਾਇਆ ਹੋਇਆ ਉਸ ਬੰਦੇ ਨੇ। ਇੱਕ ਜਿਹੜਾ ਬੰਦਾ ਅਸੀਂ ਲੱਭ ਲਿਆ, ਉਹ ਬੰਦਾ ਹਾਜ਼ਰ ਨਹੀਂ ਹੋ ਰਿਹਾ ਜੀ ਆਪਣਾ ਟੈਸਟ ਦੁਬਾਰਾ ਰਿਪੀਟ ਕਰਵਾਉਣ ਲਈ, ਜਦ ਕਿ ਇੱਥੇ ਨੈਗੇਟਿਵ ਆਇਆ ਹੋਇਆ ਉਹਦਾ। ਅਸੀਂ ਜੇ ਸਾਡੀ ਹਾਜ਼ਰੀ ਚ ਆਊ, ਅਸੀਂ ਫਿਰ ਹੀ ਪ੍ਰਵਾਨ ਕਰਾਂਗੇ ਵੀ ਵਾਕਈ ਨੈਗੇਟਿਵ ਹੈ।
ਸਰ, ਜੇਕਰ